ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਬੇਅੰਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਝਾਂਜਰਾ ਪਾਪਾ ਲੱਚੂਗੇ ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ੱੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ੱੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਆ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਹੱਦੀ ਦਾ ਸਿੱਧੂ ਪਰ ਯੂਨੀਅਨ ਆ ਰਹੀ ਆ ਜਿਹੜਾ 21 ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਲਾ ਦੇਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਚੁੱਤੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ نسل ਵਾਸਤੇ ਲਾਸਟ ਲੜਾਈ ਸੋਚ ਕੇ ਮੇਕੋ ਬਾਬਾ ਜੀ ਦੀ ਗੱਲ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗ ਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਦਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਚ ਹੱਲ ਸਾਡਾ ਬਣਦਾ ਹੱਕ ਹੈ ਐਮਐਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛਾ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀ ਆ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆਹ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆ ਤਾਂ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਜੇ ਮੀਟਿੰਗ ਦਾ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਵੰਗੇ ਮੋਦੀ ਅੰਮਿਤਸਾ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਪੀੜੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਆਖਰੀ ਗੱਲ ਦੀ ਸਾਰਿਆਂ ਨੂੰ ਮਿਲਦੀ ਹੈ ਸਵੇਰੀ ਸੰਪੂਰਨ ਟੋਲ ਟੈਕਸ